ਇਹਨਾਂ ਕੁੜੀਆਂ ਪਿੰਡ ਦਾ ਬੇੜਾ ਕਰ ਕਰਕੇ ਸੁੱਟਾ ਸਾਡੇ ਕੋ ਪੰਡੋਰੀ ਵਾਲੀ ਫੜਨੀ ਮੈਂ ਤਾਂ ਉਹਦੇ ਮਗਰ ਲੱਗਾ ਮੇਰੇ ਹੁਣ ਮੈਂ ਕੀ
ਅੰਕਲ ਜੀ ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਮੇਰੀ ਸੱਤ ਸਾਲ ਦੀ ਕੁੜੀ ਆ ਮੈਂ ਤਾਂ ਆਪ ਲਾਉਂਦੀ ਆ ਮੈਂ
ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਲੇ ਜਿਨ੍ਹਾਂ ਨੇ ਬੇੜਾ ਕਰਕੇ ਕੀਤਾ ਹੀ
ਮੈਂ ਤਾਂ ਨਹੀਂ ਲਾ ਸਕਦੀ ਅੰਕਲ ਜੀ ਮੈਂ ਤਾਂ ਨਹੀਂ ਵੇਚਦੀ ਮੈਂ ਤਾਂ ਆਪ ਲਾਉਂਦੀ ਆ ਮੈਂ ਤਾਂ ਆਪ ਇਹਦੇ ਤੋਂ ਲੈਣ ਆਈ ਆ ਮੈਨੂੰ ਕਿਹਨੇ ਨੰਬਰ ਦਿੱਤਾ ਮੈਂ ਤਾਂ ਲੈਣ ਆਈ ਸੀ ਇਹਦੇ ਤੋਂ।
ਤੇ ਤੂੰ ਭੈਣ ਕਿਹੜੇ ਕੰਮ 'ਚ ਬਈ ਲਾਉਂਦੀ ਬੰਦੇ ਤੇ ਚਲੋ ਲਾਉਂਦੇ ਥੋੜਾ ਜਨਾਨੀ ਦੀ ਜਨਾਨੀ ਤਾਂ ਲਾਉਂਦੀਆਂ
ਮੈਨੂੰ ਮੇਰੇ ਸਹੇਲੀ ਨੇ ਲਾਇਆ ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ
ਲਾਉਂਦੀ ਤਾਂ ਆ ਵੇਚਦੀ ਫਿਰ ਤੂੰ ਤੂੰ ਤਾਂ ਤੋਂ ਪਾਈ ਫਿਰਦੀ
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੌ ਲੱਗੇ
ਆਪੇ ਵੇਖੋ ਚੱਲ ਕੋਈ ਨਹੀਂ
ਆ ਲੈ
ਸਮਾਨ ਮੈਂ ਉਹਨੂੰ ਲੈਂਦਾ ਮੈਂ ਤਾਂ
ਮਾਵਾ ਮਾਲ ਹੈਗਾ
ਬੜਾ ਮਾਲ ਇੱਥੇ ਹੈਲੋ ਹੈਲੋ
ਲੋਨ ਨੂੰ ਲਿਆਂਦਾ ਬਈ ਲੋਨ ਨੂੰ ਲੈਂਦਾ ਨਾ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਇਹ ਭੈਣ ਜੀ ਨੂੰ ਹੱਥ ਹੀ ਨਹੀਂ ਲਾਉਣਾ ਪੁਲਿਸ ਦਾ ਕੰਮ ਹੈ ਅਸੀਂ ਨਹੀਂ ਤੈਨੂੰ ਹੱਥ ਲਾਉਣਾ
ਹੈਲੋ ਐਸਐਚਓ ਸਾਹਿਬ ਸਤਿ ਸ੍ਰੀ ਅਕਾਲ ਮੈਂ ਜੰਬਲ ਨੰਬਰਦਾਰ ਮਹਿਮੇ ਤੋਂ ਬੋਲਦਾ ਪੁਲਿਸ ਤੇ ਨਾ ਜਨਾਨੀ ਫੜੀ ਆ ਉਹਦੇ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ ਬਾਹਰੋਂ ਆਈ ਆ ਇਹਦਾ ਵੀ ਮੂੰਹ ਖੁਲਾਓ
ਆਵੇ ਹੱਥ 'ਚ ਪੁੜੀਆਂ ਆਵੇ ਅਗਲੇ ਹੱਥ
ਛੇਤੀ ਭੇਜਿਓ ਮਹਿਮੇ ਪੁਲ ਤੇ
ਆਵੇ ਹੱਥ 'ਚ ਇਹਦੇ ਪੁੜੀਆਂ ਹੋਰ ਹੋਰ ਆਪਾ ਆ ਆ ਆ ਹੱਥ 'ਚ ਜੈਮਲ ਆ ਆ ਆ ਹੱਥ 'ਚ ਹੱਥ 'ਚ ਪੁੜੀਆਂ ਆਵੇ ਆਵੇ ਆਵੇ
ਜਦ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ ਮੈਂ ਤਾਂ ਲੋਨ ਨੂੰ ਲੈਣ ਆਈ ਆ ਮੈਂ ਤਾਂ ਲੋਨ ਨੂੰ ਲੈਣ ਆਈ ਆ ਮੈਂ
ਆ ਵੇਖ ਲੋ
ਆ ਲਾਉਣੇ
ਤਾਂ ਲੋਨ ਨੂੰ ਲੈਣ ਆਈ ਆ ਜਿੱਡੀ ਮਰਜ਼ੀ ਸੌ ਲੱਗੇ ਮੈਨੂੰ
ਆ ਬੀਬੀ ਦੋ ਪੁੜੀਆਂ ਹੋਰ ਵੀ ਹੋਣਾ ਹੋਰ ਵੀ ਹੋਣਾ।
ਆ ਵੇਖੋ ਹੋਰ ਕੱਢ ਦਾ
ਕੁਝ ਨਹੀਂ ਹੈਗਾ ਮੈਂ ਐਵੇਂ ਯਾਰ ਕਲਾ ਦਿੰਦੀ ਆ ਮੈਂ ਕੱਟ ਕੇ ਤੇ ਦੇ ਦਿੰਦੀ ਆ ਲੈ ਸਾਰਾ
ਰਹਿੰਦੇ ਆਪੇ ਕੱਢ ਕੱਢ।
ਕਾਟੇ ਕਾਟੇ ਰੀ ਤੇ ਆ ਵੀਡੀਓ ਬਣਾ ਸਾਰੇ ਪਿੰਡ ਦੀ ਬਣਾ।
ਸਾਰਾ ਕੁਝ ਕੱਟ ਦਿੰਦੀ ਆ
ਆਹ ਆਹ ਦਿਨ ਮੂੰਹ ਸੇ ਦਾ ਗੱਲ ਹੀ ਦੱਸਦੀ ਮੈਂ ਕਿਹੜੇ ਪਿੰਡੋਂ ਆਈ ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ।